Patiala ਦੇ ਵਿੱਚ ਇੱਕ 12 ਸਾਲ ਦੀ ਨਾਬਾਲਿਗ ਲੜਕੀ ਦੇ ਨਾਲ ਹੋਏ ਦੁਸ਼ਕਰਮ ਮਾਮਲੇ ਦੇ ਵਿੱਚ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ raj lali gill ਨੇ ਸੁ-ਮੋਟੋ ਲੈਂਦੇ ਹੋਏ ਸਖਤ ਰੁਖ ਅਪਣਾਇਆ ਹੈ। ਉਹਨਾਂ ਇਸ ਘਟਨਾ ਦੀ patiala ਦੇ ਡਿਪਟੀ ਕਮਿਸ਼ਨਰ ਤੇ ਐਸਐਸਪੀ ਤੋਂ ਪੂਰੀ ਰਿਪੋਰਟ ਮੰਗੀ ਹੈ ਤੇ ਕਮਿਸ਼ਨ ਨੇ ਇਸ ਮਾਮਲੇ ਦੇ ਵਿੱਚ ਤਤਕਾਲ ਕਾਰਵਾਈ ਦੇ ਨਿਰਦੇਸ਼ ਦਿੱਤੇ ਨੇ ਤੇ ਅਧਿਕਾਰੀਆਂ ਨੂੰ ਕਿਹਾ ਹੈ ਕਿ ਕੱਲ੍ਹ ਤੱਕ ਉਹ ਇਸ ਘਟਨਾਕ੍ਰਮ ਦੀ ਪੂਰੀ ਰਿਪੋਰਟ ਪੇਸ਼ ਕਰਨ। ਇਸ ਮੌਕੇ ਚੇਅਰਪਰਸਨ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਕਿਹਾ ਗਿਆ ਕਿ ਔਰਤਾਂ ਅਤੇ ਨਾਬਾਲਿਗਾਂ ਦੇ ਖਿਲਾਫ ਵੱਧ ਰਹੇ ਅਪਰਾਧਾਂ ਦੇ ਉੱਪਰ ਸਖਤ ਕਦਮ ਉਠਾਉਣ ਦੀ ਲੋੜ ਹੈ ਤੇ ਉਹਨਾਂ ਪ੍ਰਸ਼ਾਸਨ ਨੂੰ ਵੀ ਇਹ ਯਕੀਨੀ ਬਣਾਉਣ ਲਈ ਕਿਹਾ ਹੈ ਕਿ ਪੀੜਤਾਂ ਨੂੰ ਨਿਆਂ ਮਿਲੇ ਤੇ ਦੋਸ਼ੀਆਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਜੀ ਹਾਂ, ਦੇਖੋ ਇਹ ਕਿੱਡੀ ਸ਼ਰਮਨਾਕ ਗੱਲ ਹੈਗੀ ਆ ਕਿ ਇੱਕ 12 ਸਾਲ ਦੀ ਛੋਟੀ ਜਿਹੀ ਬੱਚੀ, ਜਿਹਨੂੰ ਕਿ ਹਾਲੇ ਆਪਣੀ ਜ਼ਿੰਦਗੀ ਸੰਭਾਲਣ ਦਾ ਕੋਈ ਇਲਮ ਨਹੀਂ ਹੈਗਾ ਬਿਲਕੁਲ ਵੀ, ਔਰ ਪੂਰੇ ਸਮਾਜ ਨੇ ਮੈਨੂੰ ਲੱਗਦਾ ਮਿਲ ਕੇ ਉਸ ਬੱਚੀ ਨੂੰ ਫੇਲ ਕੀਤਾ ਆ। 8 ਮਹੀਨੇ ਦੀ ਪ੍ਰੈਗਨੈਂਟ, ਮਾਂ ਨੂੰ ਨਹੀਂ ਘਰੇ ਪਤਾ ਚੱਲਿਆ ਵੀ ਉਹ 8 ਮਹੀਨੇ ਪ੍ਰੈਗਨੈਂਟ ਹੈਗੀ ਹੈ। ਜਦੋਂ ਉਹਨੂੰ ਕੀਤਾ ਹੈ ਕਿ ਹਸਪੀਟਲ ਲੈ ਕੇ ਗਈ ਹੈ, ਕਹਿੰਦੀ weight put on ਬਹੁਤ ਹੋ ਗਿਆ ਸੀ, ਪੇਟ ਦਰਦ ਕਹਿੰਦੀ ਸੀ, ਤਾਂ ਅਸੀਂ ਉਹਦਾ ਅਲਟਰਾਸਾਊਂਡ ਕਰਵਾਇਆ, ਫਿਰ ਪਤਾ ਚੱਲਿਆ। ਇਹ ਕਦੇ ਹੋ ਸਕਦਾ ਕਿ ਅਗਰ ਇੱਕ ਬੱਚੀ, ਮਾਂ ਸਪੈਸ਼ਲੀ ਜਿਹੜੀ ਹੁੰਦੀ ਹੈ, ਉਹ ਘਰ ਦੇ ਅੰਦਰ ਹਰ ਟਾਈਮ ਸਪੈਸ਼ਲੀ ਗਰਲਸ ਦੇ ਲਈ ਬਹੁਤ ਕੇਅਰਫੁਲ ਹੁੰਦੀਆਂ ਨੇ। ਕਿੱਦਾਂ ਹੋ ਸਕਦਾ ਕਿ ਮਹੀਨੇ ਦੀ ਮਾਹਵਾਰੀ ਨਹੀਂ ਪਤਾ ਚੱਲੀ ਮਾਂ ਨੂੰ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ? ਦੂਜਾ, ਸਕੂਲ ਦੇ ਅੰਦਰ ਦੇਖੋ ਤੁਸੀਂ ਕਿ ਟੀਚਰਸ ਨੇ ਇਸ ਚੀਜ਼ ਨੂੰ ਨੋਟ ਨਹੀਂ ਕੀਤਾ ਕਿ ਉਹ ਜਿਹੜੀ ਬੱਚੀ ਹੈਗੀ ਉਹ weight put on ਕੀਤਾ ਹੈ ਜਾਂ ਉਹ ਸੁਸਤ ਰਹਿੰਦੀ ਹੈ। ਪਰ ਇਹ ਗੱਲ ਸਾਹਮਣੇ ਆਈ ਹੈ ਕਿ ਬੱਚੀ ਬਹੁਤ ਸੁਸਤ ਤੇ ਚੁੱਪਚਾਪ ਰਹਿਣ ਲੱਗ ਗਈ ਸੀ। ਕਿਸੇ ਨੇ ਕੋਈ ਕਾਉਂਸਲ ਨਹੀਂ ਕੀਤਾ, ਟੀਚਰਸ ਨੇ ਨਹੀਂ ਦੇਖਿਆ ਕਿ ਕਿਉਂ ਬੱਚੀ ਜਿਹੜੀ ਇਸ ਤਰੀਕੇ ਦੇ ਨਾਲ ਚੁੱਪ ਹੈ। ਫਿਰ ਮੈਨੂੰ ਪਤਾ ਚੱਲਿਆ ਇਹਦੀ ਮਦਰ ਤੋਂ ਕਿ ਇਹ ਪੇਰੈਂਟਸ ਜਿਹੜੇ ਨੇ ਇਹ ਸੈਪਰੇਟ ਸੈਪਰੇਟ ਰਹਿ ਰਹੇ ਨੇ, ਫਾਦਰ ਦੇ ਨਾਲ ਉਹਨਾਂ ਦੀ ਮਦਰ ਦੀ ਨਹੀਂ ਬਣਦੀ, ਉਹ ਆਪਣੀ ਮਦਰ ਦੇ ਘਰ ਰਹਿ ਰਹੀ ਹੈ। ਇਹਦਾ ਮਤਲਬ ਘਰ ਦੇ ਅੰਦਰ ਨਾਨੀ ਵੀ ਸੀ, ਘਰ ਦੇ ਅੰਦਰ ਹੋਰ ਬਜ਼ੁਰਗ ਵੀ ਸੀਗੇ, ਜਿਨ੍ਹਾਂ ਨੇ ਕਿਸੇ ਨੇ ਵੀ ਇਸ ਚੀਜ਼ ਨੂੰ ਨੋਟ ਨਹੀਂ ਕੀਤਾ। ਫਿਰ ਤੁਸੀਂ ਦੇਖੋ ਜਿਹੜਾ ਆਟੋ ਵਾਲਾ ਸੀਗਾ, ਜਿਹੜਾ ਬੱਚਿਆਂ ਨੂੰ ਛੱਡਣ ਜਾਂਦਾ ਸੀਗਾ, ਉਹਦਾ ਕੋਈ ਵੈਰੀਫਿਕੇਸ਼ਨ ਸੀ ਕਿ ਕੌਣ ਬੰਦਾ ਸੀ? ਕਦੇ ਕੋਈ ਪੁਲਿਸ ਵੈਰੀਫਿਕੇਸ਼ਨ ਹੋਈ ਉਹਦੀ? ਉਹਦੀ ਵੀ ਕੋਈ ਨਹੀਂ ਹੋਈ। ਤੇ ਮੈਨੂੰ ਤੇ ਲੱਗਦਾ ਕਿ ਪੂਰੇ ਸਿਸਟਮ ਨੇ ਮਿਲ ਕੇ ਇਹ ਬੱਚੇ ਦਾ ਜਿਹੜਾ ਟੋਟਲ ਫੇਲੀਅਰ ਹੋ ਗਿਆ ਹੈ। ਮੈਂ ਇਹਦੇ ਬਾਰੇ ਸੁਮੋਟੋ ਵੀ ਲਿਆ ਔਰ ਮੈਂ ਡੀਸੀਜ਼ ਤੇ ਐਸਐਸਪੀਜ਼ ਨੂੰ ਵੀ ਲੈਟਰ ਲਿਖ ਰਹੀ ਹਾਂ, ਸੁਜੈਸ਼ਨਸ ਫਰੋਮ ਅਸ, ਕਿ ਵੀ ਕੀ ਅੱਗੇ ਤੋਂ ਇਹੋ ਜਿਹਾ ਕੰਮ ਨਾ ਹੋ ਜਾਵੇ ਕਦੇ, ਉਹ ਤੇ ਹੋਣਾ ਚਾਹੀਦਾ। ਕਾਉਂਸਲਰਸ ਹੋਣੇ ਚਾਹੀਦੇ ਸਕੂਲਸ ਦੇ ਅੰਦਰ, ਜਿਹੜੇ ਕਿ ਬੱਚਿਆਂ ਨੂੰ ਆ ਕੇ ਮਿਲਣ, ਉਹਨਾਂ ਨੂੰ ਗੁੱਡ ਟੱਚ, ਬੈਡ ਟੱਚ ਜਾਂ ਸਮਾਜ ਦੀ ਬੁਰਾਈਆਂ ਦੇ ਬਾਰੇ ਕੋਈ ਚਾਨਣ ਪਾ ਸਕਣ। ਪੇਰੈਂਟਸ ਦੀ ਵੀ ਕਾਉਂਸਲਿੰਗ ਨਾਲ ਹੋਣੀ ਚਾਹੀਦੀ ਹੈ ਕਿ ਘਰ ਦੇ ਅੰਦਰ ਬ੍ਰੋਕਨ ਹੋਮ ਹੈ, ਲੇਕਿਨ ਘਰ ਦੇ ਅੰਦਰ ਬੱਚਿਆਂ ਦੀ ਕੇਅਰ ਜਿਹੜੀ ਹੈ ਉਹ ਇਸ ਤਰੀਕੇ ਦੇ ਨਾਲ ਨਹੀਂ ਹੋ ਰਹੀ ਹੈ ਬਿਲਕੁਲ ਵੀ। ਥਰਡਲੀ, ਜਿਹੜੀਆਂ ਟਰਾਂਸਪੋਰਟਸ ਬੱਚਿਆਂ ਨੂੰ ਸਕੂਲ ਲੈ ਕੇ ਜਾ ਰਹੀਆਂ ਨੇ, ਉਹ ਟਰਾਂਸਪੋਰਟ ਜਿਹੜੇ ਪੇਰੈਂਟਸ ਨੇ ਭੇਜਦੇ ਨੇ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਉਹ ਸਕੂਲ ਅਥਾਰਟੀਜ਼ ਨੂੰ ਤੇ ਪੁਲਿਸ ਅਥਾਰਟੀਜ਼ ਨੂੰ ਇਨਫੋਰਮ ਕਰਨ ਕਿ ਸਾਡੇ ਬੱਚਿਆਂ ਦੇ ਲਈ ਅਸੀਂ ਇਹ ਟਰਾਂਸਪੋਰਟ ਅੰਗੇਜ ਕੀਤੀ ਹੈ। ਫਿਰ ਪੁਲਿਸ ਉਹਨਾਂ ਦੀ ਵੈਰੀਫਿਕੇਸ਼ਨ ਕਰੇ, ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰਨ ਵੀ ਕੌਣ ਹੈ ਤੇ ਕੌਣ ਨਹੀਂ ਹੈ। ਜ਼ਿੰਮੇਵਾਰ ਠਹਿਰਾਇਆ ਜਾਵੇ ਜੇ ਓਨਰਸ ਨੇ ਜਿਹੜੇ ਉਸ ਵਹੀਕਲਸ ਦੇ। ਜਦੋਂ ਅਸੀਂ ਇਹ ਸਾਰਾ ਕੰਮ ਕਰਨਾ ਸ਼ੁਰੂ ਕਰਾਂਗੇ, ਬਹੁਤ ਹੱਦ ਤੱਕ ਜਿਹੜੀ ਹੈ ਇਹ ਘਟਨਾ ਘੱਟ ਹੋ ਜਾਏਗੀ। ਫਿਰ ਜਿਹੜੇ ਸਪੌਟਸ ਨੇ, ਬਲੈਕ ਸਪੌਟਸ ਨੇ, ਜਿਵੇਂ ਕਿ ਖਾਲੀ ਜਗ੍ਹਾ ਨੇ, ਇਹ ਕ੍ਰਾਈਮ ਕਦੋਂ ਹੋਇਆ?
ਜਿਸ ਏਰੀਆ ਦੇ ਅੰਦਰ ਹੋਇਆ, ਉਸ ਏਰੀਆ ਦੇ ਅੰਦਰ ਕੋਈ ਕਹਿੰਦੇ ਨੇ ਕਿ ਬਹੁਤ ਹੀ ਉੱਥੇ ਕੋਈ ਆਉਂਦਾ ਜਾਂਦਾ ਨਹੀਂ ਹੈ, ਖਾਲੀ ਪਿਆ। ਸੋ ਇਹ ਜਿਹੜੇ ਇਹੋ ਜਿਹੇ ਸਪੌਟਸ ਨੇ, ਇਹ ਤਾਂ ਬਰੀਡਿੰਗ ਗਰਾਊਂਡਸ ਨੇ ਕ੍ਰਾਈਮ ਦੇ ਲਈ। ਇਸ ਚੀਜ਼ ਦੇ ਉੱਤੇ ਕੌਣ ਚੈੱਕ ਰੱਖਦਾ ਆ? ਇਸ ਚੀਜ਼ ਦੇ ਉੱਤੇ ਕੌਣ ਬੀਟਸ ਜਿਹੜੀਆਂ ਲੱਗਣੀਆਂ ਚਾਹੀਦੀਆਂ ਨੇ? ਦੇਖਣਾ ਚਾਹੀਦਾ ਹੈ ਕਿ ਇਹੋ ਜਿਹੇ ਜਿਹੜੇ ਸਪੌਟਸ ਨੇ, ਉਹਨਾਂ ਨੂੰ ਕੋਈ ਮਿਸਯੂਜ਼ ਤੇ ਨਹੀਂ ਕਰ ਰਿਹਾ, ਔਰ ਹਰ ਡਰਾਈਵਰ ਦੇ ਲਾਇਸੈਂਸ ਦੇ ਉੱਤੇ ਇੱਕ ਚੈੱਕ ਹੋਣਾ ਚਾਹੀਦਾ ਹੈ। ਇਸ ਕਰਕੇ ਮੈਂ ਇੱਕ ਲੈਟਰ ਵੀ ਇਸ਼ੂ ਕਰ ਰਹੀ ਹਾਂ ਸਬ ਡੀਸੀਜ਼ ਨੂੰ ਵੀ, ਐਸਐਸਪੀਸ ਨੂੰ ਵੀ, ਇੱਕ suggestions from the commission side ਕਿ ਇਹ ਜਿਹੜੇ ਚੈੱਕਸ ਜਿਹੜੇ ਨੇ, ਇਹ ਬਹੁਤ ਜ਼ਰੂਰੀ ਨੇ।
ਦੱਸ ਦਈਏ ਕਿ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਰੋਸ ਪਾਇਆ ਜਾ ਰਿਹਾ ਹੈ ਤੇ ਸਥਾਨਕ ਲੋਕਾਂ ਨੇ ਵੀ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ ਤੇ ਛੇਤੀ ਹੀ ਪੁਲਿਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਏਗੀ। Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।